ਇਹ ਮੈਂ ਆਉਂਦੇ ਆਉਂਦੇ ਨੇ ਚਾਰ ਲਾਈਨਾਂ ਸਥਾਈ ਅੰਤਰਾ ਜੋੜਿਆ। ਮੈਂ ਬਾਹਲਾ ਵਧੀਆ ਲਿਖਾਰੀ ਨਹੀਂ, ਬਾਹਲਾ ਵਧੀਆ ਗਵੱਈਆ ਵੀ ਹੈ ਨਹੀਂ, ਸਾਰੇ ਮੇਰੇ ਤੋਂ ਵਧੀਆ ਨੇ। ਤੂੰ ਸੀ ਸੱਜਣਾ ਚੰਨ ਵਰਗਾ, ਮਾਨ ਸਾਹਿਬ ਚਮਕੀਲਾ ਸਾਹਿਬ ਲਈ ਨੇ। ਤੂੰ ਸੀ ਸੱਜਣਾ ਚੰਨ ਵਰਗਾ,ਤੇਰਾ ਨੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ,ਤੇਰਾ ਨੂਰ ਵੀ ਓਨਾ ਏ ਤੇ ਅੱਜ ਦੂਰ ਵੀ ਓਨਾ ਏ। ਜੇ ਗੱਲ ਚੰਗੀ ਲੱਗੀ ਤਾੜੀ ਮਾਰ ਦਿਓ। ਤੂੰ ਸੀ ਸੱਜਣਾ ਚੰਨ ਵਰਗਾ,ਤੇਰਾ ਨੂਰ ਵੀ ਓਨਾ ਏ ਤੇ ਅੱਜ ਦੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ। ਇਹ ਮੇਰੇ ਦਿਲ ਦੀਆਂ ਭਾਵਨਾਵਾਂ ਨੇ ਉਹਨਾਂ ਦੇ ਲਈ। ਤੂੰ ਕੋਸ਼ਿਸ਼ ਨਹੀਂ ਕੀਤੀ ਕਦੇ ਕਿਸੇ ਨੂੰ ਭੰਡਣ ਦੀ, ਤੂੰ ਕੋਸ਼ਿਸ਼ ਨਹੀਂ ਕੀਤੀ ਕਦੇ ਕਿਸੇ ਨੂੰ ਭੰਡਣ ਦੀ। ਗੁਣ ਕੋਲ ਸੀ ਜੋ ਤੇਰੇ, ਤੂੰ ਕੋਸ਼ਿਸ਼ ਕੀਤੀ ਵੰਡਣ ਦੀ। ਮੈਨੂੰ ਲੱਗਦਾ ਹੁੰਦਾ ਵੀ ਜਸਵੰਤ ਭੰਵਰਾ ਸਾਹਿਬ ਤੋਂ ਬਾਅਦ, ਹਾਂ ਤਾੜੀ ਖੁੱਲ ਕੇ ਚਾਹੀਦੀ ਹੈ, ਜਸ ਜਸਵੰਤ ਭੰਵਰਾ ਸਾਹਿਬ ਤੋਂ ਬਾਅਦ ਜੇ ਕਿਤੇ ਮੈਂ ਸ਼ਾਗਿਰਦਾਂ ਦੀ ਗਿਣਤੀ ਕਰਨ ਲੱਗ ਜਾਉ, ਸਭ ਤੋਂ ਵੱਧ ਚਮਕੀਲਾ ਸਾਹਿਬ ਦੇ ਸ਼ਾਗਿਰਦ ਨੇ, ਸਭ ਤੋਂ ਵੱਧ ਇਹਨਾਂ ਨੂੰ ਗਾਇਆ ਜਾਂਦਾ। ਤੂੰ ਕੋਸ਼ਿਸ਼ ਨਹੀਂ ਕੀਤੀ ਕਿਤੇ ਕਿਸੇ ਨੂੰ ਭੰਡਣ ਦੀ, ਗੁਣ ਕੋਲ ਸੀ ਜੋ ਤੇਰੇ, ਤੂੰ ਕੋਸ਼ਿਸ਼ ਕੀਤੀ ਵੰਡਣ ਦੀ। ਤੂੰ ਮਗਰੂਰ ਵੀ ਓਨਾ ਏ ਤੇ ਮਸ਼ਹੂਰ ਵੀ ਓਨਾ ਏ। ਆ ਤੁਹਾਡੀਆਂ ਤਾੜੀਆਂ ਦੱਸਦੇ ਨੇ ਕਿੰਨਾ ਪਿਆਰ ਕਰਦੇ ਹੋ ਤੁਸੀਂ। ਤੂੰ ਮਗਰੂਰ ਵੀ ਓਨਾ ਏ ਤੇ ਮਸ਼ਹੂਰ ਵੀ ਓਨਾ ਏ ਤੇ ਅੱਜ ਦੂਰ ਵੀ ਓਨਾ ਏ। ਤੂੰ ਸੀ ਸੱਜਣਾ ਚੰਨ ਵਰਗਾ,ਤੇਰਾ ਨੂਰ ਵੀ ਓਨਾ ਏ ਤੇ ਅੱਜ ਦੂਰ ਵੀ ਓਨਾ ਏ।